ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Deep Chahal ਤੇ ਅਸੀਂ ਪਹੁੰਚੇ ਹੋਏ ਹਾਂ ਅੱਜ Mirzapur, ਜਿਹਨੂੰ ਕਹਿੰਦੇ ਨੇ ਨੀਅਰ ਨੇਚਰ, ਕੁਦਰਤ ਦੀ ਗੋਦ ਦੇ ਵਿੱਚ ਪਹੁੰਚੇ ਹੋਏ ਹਾਂ ਅਸੀਂ। ਜਮਾ ਉਦਾਂ ਦੇ ਦਿਖਾਉਣੇ ਤੁਹਾਨੂੰ, ਕਿਸੇ ਨੂੰ ਇਹ ਚੀਜ਼ ਦਾ ਨਹੀਂ ਪਤਾ, ਪਰ ਅਸੀਂ ਅੱਜ ਪਹੁੰਚੇ ਇੱਥੇ। ਪਹਿਲਾ ਯੂਟਿਊਬਰ ਹੋ ਜਿਹੜਾ ਇੱਥੇ ਮੈਂ ਪਹੁੰਚਿਆ, ਕੋਈ ਨਹੀਂ ਹਲੇ ਤੱਕ ਪਹੁੰਚਿਆ। ਲਓ ਜੀ, ਪਹੁੰਚ ਗਏ। ਬਾਰਿਸ਼ ਹੋ ਰਹੀ ਹੈ ਇੱਥੇ, ਰਸਤੇ ਰੁਸਤੇ ਤਾਂ ਹੈ ਨਹੀਂ ਇੱਧਰ, ਬਟ ਦੇਖੋ ਕਿੰਨਾ ਸੋਹਣਾ ਵਿਊ ਬਣੇ ਹੋਏ ਨੇ। ਇਹ ਦੇਖੋ, ਜਿੱਦਾਂ ਆਪਣੇ ਕੈਨੇਡਾ ਦੇ ਵਿੱਚ ਨਹੀਂ ਬਣੇ ਹੁੰਦੇ ਵੁੱਡਸ ਦੇ ਘਰ ਬਣੇ ਹੁੰਦੇ ਨੇ, ਉੱਦਾਂ ਦੇ ਬਣੇ ਹੋਏ ਨੇ ਇੱਥੇ। ਦੇਖੋ ਜੀ, ਇਹ ਲਾਸਟ ਪਿੰਡ ਆ ਇਹ ਆਪਣੇ ਪੰਜਾਬ ਦਾ। ਇਸ ਤੋਂ ਬਾਅਦ ਹਿਮਾਚਲ ਸ਼ੁਰੂ ਹੋ ਜਾਂਦਾ। ਇੱਥੋਂ ਬੱਦੀ ਰਹਿ ਜਾਂਦਾ ਪੰਜ ਛੇ ਕਿਲੋਮੀਟਰ। ਹਾਂਜੀ ਹਾਂਜੀ ਵੀਰ ਜੀ, ਤੁਸੀਂ ਇੱਥੇ ਪਹੁੰਚੇ ਹੋ, ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ ਇੱਥੇ ਆ ਕੇ, ਤੇ ਤੁਹਾਨੂੰ ਇਹ ਇਹਨਾਂ ਲੋਕੇਸ਼ਨ ਬਾਰੇ ਕਿਸ ਨੇ ਦੱਸਿਆ ਤੁਹਾਨੂੰ?
ਅਸੀਂ ਤਕਰੀਬਨ ਜੀ ਅੱਜ ਤਿੰਨ ਸਤੰਬਰ ਦੋ ਹਜ਼ਾਰ ਚੌਵੀ ਨੂੰ ਅਸੀਂ ਖੜੇ ਹਾਂ Mirzapur ਪਿੰਡ, ਆਪਣੇ ਪੰਜਾਬ ਦਾ ਲਾਸਟ ਪਿੰਡ ਹੈ। ਕੁਦਰਤ ਦੀ ਗੋਦ ਦੇ ਵਿੱਚ ਇਹਦੇ ਚਾਰੇ ਪਾਸੇ ਪਹਾੜੀਆਂ ਦੇ ਨਾਲ ਘਿਰਿਆ ਹੋਇਆ ਰਮਣੀਕ ਸਥਾਨ ਹੈ, ਬਹੁਤ ਸੋਹਣਾ ਹੈ। ਤੇ ਤਕਰੀਬਨ ਸਾਨੂੰ ਇੱਥੇ ਚੰਡੀਗੜ੍ਹ ਤੋਂ ਆਉਂਦਿਆਂ ਨੂੰ ਪੀਜੀਆਈ ਕੋਲੋਂ ਅੱਧਾ ਘੰਟੇ ਦੇ ਵਿੱਚ ਚੱਲ ਕੇ ਇੱਥੇ ਪਹੁੰਚ ਚੁੱਕੇ ਹਾਂ ਅਸੀਂ। ਤੇ ਇੱਥੇ ਦਾ ਨਜ਼ਾਰਾ ਤੁਹਾਨੂੰ ਆਪਦੇ ਆਪ ਸਾਡੇ ਕੈਮਰਾਮੈਨ ਜੀ ਦਿਖਾ ਰਹੇ ਨੇ। ਤੇ ਇਹ ਜਗ੍ਹਾ ਹਜੇ ਡਿਵੈਲਪ ਹੋਣ ਵੱਲ ਜਾ ਰਹੀ ਆ। ਇੱਥੇ ਫਾਰਮ ਹਾਊਸ ਬਣ ਰਹੇ ਨੇ ਜੀ ਰਹਿਣ ਲਈ। ਸ਼ਾਂਤੀ ਵਾਲਾ ਮਾਹੌਲ ਮਿਲੂਗਾ ਤੁਹਾਨੂੰ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ। ਜਿਹੜੇ ਕਿ ਕੰਪਨੀਆਂ ਉਹਨੇ ਅੱਜ ਦੀ ਇਨੈਗੋਰੇਸ਼ਨ ਹਜੇ ਕਰਨੀ ਹੈਗੀ। ਹੁਣ ਬਹੁਤ ਵਧੀਆ ਸਮਾਂ ਤੁਹਾਡੇ ਕੋਲ, ਇੱਥੇ ਲੋਕੇਸ਼ਨ ਸਿਲੈਕਟ ਕਰਕੇ ਤੇ ਆਪਣੀ ਜ਼ਿੰਦਗੀ ਦੇ ਸੋਹਣੇ ਪਲਾਂ ਨੂੰ ਇੱਥੇ ਬਿਤਾਉਣ ਦਾ, ਦੂਰ ਦੁਰਾਡੇ ਦੀ ਰੁਝੇਵਿਆਂ ਭਰੀ ਜ਼ਿੰਦਗੀ ਨੂੰ ਉਸ ਤੋਂ ਬਾਅਦ ਬਹਿ ਕੇ ਆ ਕੇ ਤੁਸੀਂ ਇੱਥੇ ਸ਼ਾਂਤੀ ਨਾਲ ਜ਼ਿੰਦਗੀ ਜਿਉ ਸਕਦੇ ਹੋ ਜੀ।
ਵੀਰ ਜੀ, ਜਿੱਦਾਂ ਆਹ ਨਦੀ ਚੱਲਦੀ ਹੈ, ਇਹ ਇਦਾਂ ਹੀ ਚੱਲਦੀ ਰਹਿੰਦੀ ਹੈ ਜਾਂ ਬਾਰਿਸ਼ਾਂ ਦੇ ਵਿੱਚ, ਮੀਂਹਾਂ ਦੇ ਵਿੱਚ ਚੱਲਦੀ ਹੈ?
ਇਹ ਤੁਹਾਨੂੰ ਬਾਰਿਸ਼ਾਂ ਦੇ ਵਿੱਚ ਮਿਲਦੀ ਚੱਲਦੀ ਮਿਲੂਗੀ ਜੀ। ਹੁਣੀ ਅਸੀਂ ਤਾਂ ਆਪਾਂ ਪੰਦਰਾਂ ਮਿੰਟ ਪਹਿਲਾਂ ਆਏ ਹਾਂ, ਇੱਕਦਮ ਹੀ ਪਾਣੀ ਆ ਗਿਆ।
ਹਾਂਜੀ ਹਾਂਜੀ
ਇਹ ਹੁਣ ਜਦੋਂ ਬਾਰਿਸ਼ ਖਤਮ ਹੋ ਗਈ, ਇੱਕਦਮ ਹੀ ਪਾਣੀ ਖਤਮ ਹੋ ਜਾਣਾ, ਇੱਥੋਂ ਰਸਤੇ ਬਣ ਜਾਣਗੇ ਨਦੀ ਦੇ ਜੀ।
ਠੀਕ ਹੈ ਜੀ, ਠੀਕ ਹੈ। ਚਲੋ ਆਪਾਂ ਅੰਦਰ ਚੱਲਦੇ ਹਾਂ, ਅੰਦਰ ਜਾ ਕੇ ਦੇਖਦੇ ਹਾਂ ਕੀ ਅੰਦਰ ਦਾ ਮਾਹੌਲ।
ਪੰਜਾਬ ਦਾ ਲਾਸਟ ਪਿੰਡ ਆ, ਹਿਮਾਚਲ ਬੱਦੀ ਦੇ ਨਾਲ ਲੱਗਦੀ ਆ ਏਰੀਆ ਇਹ। ਇਹਦੇ ਚਾਰੇ ਪਾਸੇ ਪਹਾੜਾਂ ਦੇ ਵਿੱਚ ਬਹੁਤ ਖੂਬਸੂਰਤ ਵਾਦੀਆਂ ਦੇ ਵਿੱਚ ਘਿਰਿਆ ਹੋਇਆ ਹੈ। ਕੈਮਰਾਮੈਨ ਤੁਹਾਨੂੰ ਦਿਖਾ ਰਹੇ ਨੇ ਕਿੰਨੇ ਸੋਹਣਾ ਦ੍ਰਿਸ਼ ਬਣਿਆ ਹੋਇਆ। ਅੱਜ ਮੌਸਮ ਵੀ ਸੁਹਾਣਾ ਹੋਇਆ ਹੋਇਆ ਤੇ ਬਾਰਿਸ਼ ਪੈ ਰਹੀ ਹੈ ਪੂਰੀ, ਤੁਸੀਂ ਆਪ ਖੁਦ ਹੀ ਦੇਖ ਰਹੇ ਹੋਗੇ।
ਇੱਥੇ ਜੋ ਕਿ ਹਜੇ ਡਿਵੈਲਪਿੰਗ ਏਰੀਆ, ਜਿਹਨੇ ਵੀ ਕੋਈ ਜਗ੍ਹਾ ਖਰੀਦਣੀ ਹੈ ਇੱਥੇ ਤਾਂ ਐਸ ਐਸ ਪ੍ਰਾਪਰਟੀ ਚੰਡੀਗੜ੍ਹ ਨਾਲ ਤੁਹਾਨੂੰ ਨੰਬਰ ਵੀ ਦੇਵਾਂਗੇ ਇਹਨਾਂ ਦੇ ਅਗਲੀ ਵੀਡੀਓ ਦੇ ਵਿੱਚ, ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਆ ਜਿਹਨੇ ਫਾਰਮ ਹਾਊਸ ਖਰੀਦਣਾ। ਦੋ ਕਨਾਲ ਦਾ ਫਾਰਮ ਹਾਊਸ ਆ, ਛੋਟੇ ਤੋਂ ਛੋਟਾ, ਤੇ ਬਾਉਂਡਰੀ ਇੱਥੇ ਜੋ ਕੈਨੇਡਾ ਦਾ ਵਿਊ ਤੁਹਾਨੂੰ ਮਿਲੂਗਾ ਆ ਕੇ, ਜਿਵੇਂ ਕੈਨੇਡਾ ਦੇ ਵਿੱਚ ਵੁਡਨ ਦੇ ਘਰ ਬਣੇ ਹੋਏ ਨੇ, ਇੱਥੇ ਕੰਸਟਰਕਸ਼ਨ ਪੱਕੀ ਨਹੀਂ ਕਰ ਸਕਦਾ ਕੋਈ। ਇਹਦੇ ਵਿੱਚ ਏਰੀਆ ਦੇ ਵਿੱਚ ਸਾਰੇ ਜਿਵੇਂ ਉਹ ਤੁਹਾਨੂੰ ਸਾਹਮਣੇ ਦਿਖ ਰਹੇ ਨੇਗੇ, ਉਹ ਬਣੇ ਹੋਏ ਨੇਗੇ, ਝੌਂਪੜੀ ਵਗੈਰਾ ਬਣਾ ਸਕਦਾ, ਪੱਕੀ ਕੰਸਟਰਕਸ਼ਨ ਨਹੀਂ ਹੋ ਸਕਦੀ ਇੱਥੇ। ਤੇ ਜੋ ਵੀ ਸਵਿਮਿੰਗ ਪੂਲ ਬਣਾ ਸਕਦਾ ਬੰਦਾ ਜਿਹਨੇ ਬਣਾਉਣਾ ਹੋਇਆ। ਤੇ ਰੁਝੇਵਿਆਂ ਭਰੀ ਜ਼ਿੰਦਗੀ ਨੂੰ ਇੱਥੇ ਖੁਸ਼ੀ ਦਾ ਜੀਵਨ ਬਤੀਤ ਕਰਨ ਲਈ ਇਹ ਏਰੀਏ ਦੇ ਵਿੱਚ ਤੁਸੀਂ ਆਪਣੇ ਸੁਪਨਿਆਂ ਨੂੰ ਸਾਕਾਰ ਕਰ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਹੈ ਮਾਹੌਲ, ਤੁਸੀਂ ਆਪ ਇੱਕ ਵਿਜ਼ਿਟ ਜ਼ਰੂਰ ਕਰੋ ਜੀ।
ਲੋ ਜੀ, ਦੇਖੋ ਵਿਊ ਇਹ ਆਪਣੇ ਫਾਰਮ ਹਾਊਸ ਦਾ ਇੱਥੇ Mirzapur. ਤੁਹਾਨੂੰ ਦਿਖਾਉਣੇ ਆ ਨਦੀ, ਜਿੱਥੇ ਇਸ ਟਾਈਮ ਨਦੀ ਉਫਾਨ ਤੇ ਆ, ਉਹ ਓਨਲੀ ਬਰਸਾਤਾਂ ਦੇ ਵਿੱਚ ਚੱਲਦੀ ਆ ਨਦੀ। ਉਹ ਦਿਖਾਉਣੇ ਆ ਤੁਹਾਨੂੰ ਨਦੀ। ਉਹ ਇਹ ਹਿਮਾਚਲ 'ਚ ਪਾਣੀ ਪੈਂਦਾ ਜਦੋਂ, ਉਦੋਂ ਇਹ ਨਦੀ ਉਫਾਨ ਤੇ ਹੁੰਦੀ ਆ, ਨਹੀਂ ਇਹ ਨਦੀ ਨੋਰਮਲ, ਇੱਥੇ ਕੋਈ ਉਹ ਨਹੀਂ ਹੈਗਾ ਇੱਥੇ। ਦੇਖੋ ਜੀ ਨਦੀ,
ਆ ਯਾਰ ਯਾਰਾਂ ਵਰਗਾ ਭਾਈ ਆਪਣਾ।
ਨਦੀ ਦੇਖੋ, ਨਦੀ ਉਫਾਨ ਤੇ ਆ, ਉਫਾਨ ਤੇ। ਦੇਖੋ ਜੀ ਨਦੀ, ਇਹ ਜਦੋਂ ਬਰਸਾਤ ਹੁੰਦੀ ਆ ਉਦੋਂ ਹੀ ਚੱਲਦੀ ਆ ਹਿਮਾਚਲ ਕਨੀ ਇਹ। ਬਸ ਇਹ ਬੰਦ ਹੋ ਜਾਣੇ, ਹੁਣ ਘੰਟਾ ਮੀਂਹ ਪੈ ਗਿਆ, ਇਹ ਬੰਦ ਹੋ ਜਾਣੇ ਨੇ ਬਸ ਇਸ ਤੋਂ ਬਾਅਦ। ਲਓ ਜੀ ਦੇਖੋ ਫਾਰਮ ਹਾਊਸ, ਇਹ ਲਾਸਟ ਪਿੰਡ ਆ ਪੰਜਾਬ ਦਾ, ਬਹੁਤ ਸੋਹਣਾ ਜੰਨਤ ਆ ਇਹ ਕੁਦਰਤ। ਇੱਕ ਨੇ ਬੰਦੇ ਨੇ ਫਾਰਮ ਹਾਊਸ ਬਣਾਏ ਹੋਏ ਨੇ ਇੱਥੇ, ਬਿਊਟੀਫੁਲ, ਇਹਨੂੰ ਕਹਿੰਦੇ ਨੇ ਨੀਅਰ ਟੂ ਨੇਚਰ। ਦੇਖੋ ਜੀ ਇਹ ਫਾਰਮ ਹਾਊਸ ਬਣਿਆ ਹੋਇਆ, ਇਹ ਬ- ਇਹਨਾਂ ਦਾ ਇਹ। ਦੇਖੋ ਜੀ ਇੱਥੇ ਜਿੰਨੇ ਫਾਰਮ ਹਾਊਸ ਨੇ ਸਭ ਵਧੀਆ ਅਫਸਰ ਨੇ ਲਿੱਤੇ ਹੋਏ ਨੇ। ਆਉਣ ਵਾਲੇ ਟਾਈਮ ਦੇ ਵਿੱਚ ਇਹ ਬਹੁਤ ਵਧੀਆ ਬਣ ਜਾਣਾ। ਦੇਖੋ ਜੀ ਹਜੇ ਰਸਤੇ ਹੋਏ ਨਹੀਂ ਇੱਥੇ, ਔਰ ਆਉਣ ਵਾਲੇ ਟਾਈਮ 'ਚ ਕਹਿੰਦੇ ਨੇ ਕਿ ਮਾਰਚ ਮੂਰਚ ਦੇ ਮੰਥ ਦੇ ਵਿੱਚ ਇੱਥੇ ਬਣ ਜਾਣਾ। ਆਹ ਦੇਖੋ, ਦੇਖੋ ਜੀ ਬਹੁਤ ਜ਼ਿਆਦਾ ਹੋ ਗਿਆ ਡਿਵੈਲਪ ਇੱਥੇ।
ਮੈਂ ਤਾਂ ਇਹਨੂੰ ਜੰਨਤ ਦਾ ਨਾਮ ਦੇਊਂ, ਜੰਨਤ ਦਾ। ਜਿੱਦਾਂ ਆਪਾਂ ਕਹਿੰਦੇ ਆ ਨਾ ਕੁਦਰਤ ਦੀ ਗੋਦ ਦੇ ਵਿੱਚ ਬੈਠਣਾ, ਉਹ ਚੀਜ਼ ਆ। ਨਾ ਤਾਂ ਇੱਥੇ ਫੋਨ ਦੀ ਰੇਂਜ ਆ, ਪੀਸਫੁਲ ਏਰੀਆ ਜਮਾ, ਕੋਈ ਫੋਨ ਦੀ ਰੇਂਜ ਨਹੀਂ, ਕੋਈ ਕਾਰ ਬੱਸ ਦੀ ਪੀ ਪੀ ਟੈਂ ਟੈਂ ਨਹੀਂ, ਬਸ ਜੋ ਆਵਾਜ਼ਾਂ ਆਉਂਦੀਆਂ ਨੇ ਪੰਛੀਆਂ ਦੇ ਆਵਾਜ਼ਾਂ ਆਉਂਦੀਆਂ ਨੇ ਇੱਥੇ। ਬਾਕੀ ਹੁਣ ਬਾਰਿਸ਼ ਹਟੀ ਹੈ, ਹੁਣ ਤੁਹਾਨੂੰ ਦਿਖਾਉਣੇ ਅਗਲਾ ਜਿਹੜਾ ਉਹ ਹੈ। ਵਿਜ਼ਿਟ ਕੀਤਾ ਸੀ, ਅੱਜ ਸਾਡਾ ਤੀਜਾ ਦਿਨ ਹੈ ਇੱਥੇ ਵਿਜ਼ਿਟ ਦਾ, ਪਰ ਅੱਜ ਵੈਸੇ ਇੱਥੇ ਮੀਂਹ ਆ ਗਿਆ। ਚਲੋ ਮੀਂਹ ਦੇ ਨਾਲ ਸਾਨੂੰ ਪਤਾ ਲੱਗਿਆ ਇੱਥੇ ਹੋਰ ਵੀ ਵੈਦਰ ਬਹੁਤ ਵਧੀਆ ਹੋ ਗਿਆ ਇੱਥੇ। ਲਓ ਜੀ, ਫਾਈਨਲੀ ਅਸੀਂ ਇੱਥੋਂ ਚੱਲੇ ਹਾਂ ਹੁਣ। ਆਹ ਟਰੈਕਟਰ ਹੈ, ਇਹਨੇ ਟੋਚਨ ਪਾ ਕੇ ਇੱਥੋਂ ਲੈ ਕੇ ਜਾਣਾ ਗੱਡੀ ਨੂੰ, ਕਿਉਂਕਿ ਰਸਤਾ ਥੋੜ੍ਹਾ ਜਿਹਾ ਉਹ ਹੈ। ਤੇ ਤੁਹਾਨੂੰ ਦਿਖਾਉਣੇ ਆ ਹੁਣ ਅਸੀਂ ਇੱਥੋਂ ਲੈਂਦੇ ਹਾਂ ਰਵਾਨਗੀ। ਤੇ ਚਲੋ ਆਓ ਚੱਲੀਏ, ਦੇਖਦੇ ਹਾਂ। ਚਲੋ ਚਲੋ ਆ ਜਾਓ। ਹਾਂਜੀ ਹਾਂ, ਇਹ ਤਾਂ ਹੈ। ਹਾਂ ਹਾਂ, ਜੇ ਵੈਸੇ ਆਪਣੀ ਰੋਟੀ ਵੀ ਬਣਦੀ ਸੀ ਇੱਥੇ ਤਾਂ ਖਾਣੀ। ਸਹੀ ਗੱਲ ਹੈ। ਉਹ ਦੇਖੋ ਇੱਕ ਹੋਰ ਨਦੀ ਉਹ ਕਰਦੇ ਕ੍ਰੋਸ, ਤੁਹਾਨੂੰ ਦਿਖਾਉਣੇ ਆ ਜਲਦੀ ਜਲਦੀ ਵੀਡੀਓ 'ਚ ਨਦੀ ਕ੍ਰੋਸ ਕਰਦੇ ਹੋਏ। ਲੋਕਲ ਬੰਦੇ ਨੇ ਇੱਥੇ ਦੇ, ਜਦੋਂ ਮੈਂ ਜਾਣਾ ਉਦੋਂ ਨੂੰ ਕ੍ਰੋਸ ਕਰ ਜਾਣਾ ਉਹਨਾਂ ਨੇ।
ਨਹੀਂ, ਉਹ ਤਾਂ ਰਿਸਕ ਲੈਣ ਦਾ ਕੋਈ ਫਾਇਦਾ ਨਹੀਂ, ਐਵੇਂ ਫੁਕਰੀ ਫੁਕਰੀ ਥੋੜੀ।
ਓਏ ਬਾਈ ਹੋਰਾਂ ਦੀ ਵੀਡੀਓ ਬਣਾ ਕੇ ਕਹਿੰਦੇ ਵੀ ਮੈਕਸੀਕੋ ਦੀ ਕੰਧ ਟੱਪਦੇ ਸੀ।
ਲਓ ਜੀ ਦੇਖੋ, ਇਹ ਬਾਈ ਇੱਥੇ ਦੇ ਲੋਕਲ ਦੇ ਪਿੰਡ ਦੇ ਨੇ, ਇਹ ਵਿੱਚ ਦੀ ਲੰਘ ਜਾਂਦੇ, ਪਤਾ ਇਹਨਾਂ ਨੂੰ ਸਾਰਾ ਰਸਤਾ ਕਿੱਥੇ ਕੀ ਗੱਲਬਾਤ ਆ, ਇਹ ਏਦਾਂ ਹੀ ਲੰਘਦੇ ਜਾਂਦੇ ਨੇ। ਬਾਈ ਵਾਪਸ ਆ ਗਿਆ ਬਾਈ ਡਰਦੇ ਹੋਏ।
ਖਿੱਚ ਪੂਰੀ ਹੈ ਨਾ।
ਬਾਈ ਪਾਣੀ ਤੱਕਦਾ ਹੈ? ਬਹੁਤ ਲੈਵਲ ਘਟ ਗਿਆ ਪਾਣੀ ਦਾ ਜੀ, ਦੇਖੋ ਰੇਤਾ ਸੀ ਉੱਥੇ। ਇਹ ਲੋਕਲ ਪਿੰਡ ਦੇ ਨੇ ਇੱਥੇ Mirzapur ਦੇ। ਏਦਾਂ ਹੀ ਕਹਿੰਦੇ ਜਦੋਂ ਪਾਣੀ ਆ ਜਾਂਦਾ ਏਦਾਂ ਹੀ ਕ੍ਰੋਸ ਕਰਦੇ ਹੁੰਦੇ ਨੇ। ਬਾਈ ਫਿਰ ਤੋਂ ਫਿਰ ਡਰ ਗਿਆ,
ਓਏ ਆ ਜਾ, ਚਾਚੇ ਦੇ ਪੰਜੇ ਕਿੱਲੇ ਨੌ ਕਰਾ ਲੈਣੇ, ਉੱਡ ਜਾਏਗਾ।
ਆ ਗਿਆ ਵਾਪਸ ਬਾਈ।
ਵਾਪਸ ਆ ਜਾ ਤੂੰ, ਵਧੀਆ ਰਹੇਗਾ। ਆ ਜਾ।
ਲੋ ਜੀ, ਤੁਹਾਨੂੰ ਇੱਕ ਫਾਰਮ ਹੋਰ ਦਿਖਾਉਣੇ ਆ ਜਿਹੜਾ ਏਦਾਂ ਲੱਗਦਾ ਜਿਵੇਂ ਕੈਨੇਡਾ 'ਚ ਬਣਿਆ ਹੁੰਦਾ, ਵੁੱਡਸ ਦਾ ਬਣਿਆ ਹੋਇਆ ਇੱਥੇ, ਕਿਉਂਕਿ ਕੰਕਰੀਟ ਤਾਂ ਇੱਥੇ ਬਣ ਨਹੀਂ ਦਿੰਦੇ। ਤੇ ਚਲੋ ਦਿਖਾਉਣੇ ਆ ਤੁਹਾਨੂੰ, ਬੁਲਾ- ਬੁਲਾਉਣੇ ਆਪਣੇ ਮਾਈਕ ਮੈਨ ਨੂੰ। ਮਾਈਕ ਮੈਨ ਪਿੱਛੇ ਆ ਰਹੇ ਨੇ, ਆ ਜਾਓ ਬਾਈ ਜਲਦੀ।
ਲਓ ਬਾਈ।
ਹੋਰ ਠੀਕ ਹੋ ਵੀਰੇ? ਚੜ੍ਹਦੀ ਕਲਾ ਜੀ।
ਚਲੋ ਚਲੋ।
ਹਾਂਜੀ ਵੀਰ ਜੀ, ਹੋਰ ਠੀਕ ਠਾਕ? ਅੱਜ ਆਪਾਂ ਆਏ ਹਾਂ ਜੀ Mirzapur, ਵੀਹ ਕਿਲੋਮੀਟਰ ਫਰੋਮ ਚੰਡੀਗੜ੍ਹ। ਇਹ ਪਹਾੜੀਆਂ ਦੇ ਵਿੱਚ ਘਿਰਿਆ ਹੋਇਆ ਪਿੰਡ ਆ ਤੇ Mirzapur ਡੈਮ ਬਹੁਤ ਮਸ਼ਹੂਰ ਆ ਪੂਰੇ ਵਰਲਡ ਲੈਵਲ ਤੇ। ਤੇ ਅੱਜ ਤੁਹਾਨੂੰ ਦਿਖਾਉਣੇ ਆ ਅਸੀਂ ਇੱਥੇ ਫਾਰਮ ਹਾਊਸ, ਜੋ ਕਿ ਦੋ ਕਨਾਲ ਦੇ ਵਿੱਚ ਨੂੰ ਹੁਣ ਫੀਲਿੰਗ ਆਊਗੀ ਕਿ ਜਿਸ ਤਰ੍ਹਾਂ ਕਿ ਤੁਸੀਂ ਕੈਨੇਡਾ ਦੇ ਵਿੱਚ ਘੁੰਮਦੇ ਹੋਵੋ, ਕਿਉਂਕਿ ਜਿਹੜੀ ਇੱਥੇ ਕੰਸਟਰਕਸ਼ਨ ਆ ਗਈ ਉਹ ਵੁਡਨ ਦੀ ਹੋਊ। ਜੋ ਵੀ ਘਰ ਬਣਾਉਣਾ, ਜੋ ਵੀ ਕੁਛ ਬਣਾਉਣਾ ਤੁਸੀਂ ਰਹਿਣ ਲਈ, ਉਹ ਸਿਰਫ ਕਿ ਸਿਰਫ ਵੁੱਡ ਦਾ ਵਰਕ ਹੀ ਕਰ ਸਕਦੇ ਆਪਾਂ। ਬਾਕੀ ਤੁਸੀਂ ਰਮਣੀਕ ਸਥਾਨ ਦੇਖ ਹੀ ਸਕਦੇ ਹੋ ਸਾਰਾ। ਇੱਥੇ ਆ ਕੇ ਤਾਂ ਊਈਂ ਮਨ ਲੱਗ ਜਾਂਦਾ। ਜ਼ਿੰਦਗੀ ਦੇ ਤੰਗੀਆਂ ਤੁਰਸੀਆਂ ਵਾਲੇ ਪਲਾਂ ਨੂੰ, ਖੁਸ਼ੀਆਂ ਨੂੰ ਜੇ ਮਾਣਨੀਆਂ ਨੇ ਤਾਂ ਤੁਸੀਂ ਆ ਕੇ ਇੱਕ ਵਾਰ ਜ਼ਰੂਰ ਵੇਟ ਕਰੋ। ਖਰੀਦਣਾ ਨਾ ਖਰੀਦਣਾ ਤਾਂ ਆਪਣੇ ਤੇ ਡਿਪੈਂਡ ਕਰਦਾ, ਜੇ ਆਪਾਂ ਨੂੰ ਅਲਾਉ ਕਰਦਾ। ਬਾਕੀ ਅੱਜ ਮੇਰੇ ਨਾਲ ਮੇਰੇ ਮਿੱਤਰ ਆਏ ਹੋਏ ਨੇ ਧੂਰੀ ਤੋਂ ਕੁਛ, ਜੋ ਕਿ ਫਾਰਮ ਹਾਊਸ ਦੇਖ ਰਹੇ ਨੇ। ਸ਼ਾਇਦ ਇਹਨਾਂ ਦਾ ਪੰਜ ਦਸ ਬੁੱਕ ਕਰਨ ਦੀ ਸਲਾਹ ਹੋ ਗਈ। ਬਾਕੀ ਦੇਖਦੇ ਹਾਂ, ਹੁਣ ਤੁਹਾਨੂੰ ਦਿਖਾ ਰਹੇ ਨੇ ਸਾਡੇ ਕੈਮਰਾਮੈਨ ਦੀਪ ਘਨੌਰੀ ਜੀ, ਜਿਹੜੇ ਕਿ ਧੂਰੀ ਨੂੰ ਬਿਲੋਂਗ ਕਰਦੇ ਨੇ। ਇਹਨਾਂ ਨੂੰ ਵੀ ਨੇਚਰ ਨਾਲ ਬਹੁਤ ਪਿਆਰ ਆ। ਇਹ ਬੰਦੇ ਸਾਡੇ ਆਏ ਹੋਏ ਨੇ। ਬਾਕੀ ਤੁਹਾਨੂੰ ਦਿਖਾ ਰਹੇ ਆ ਸਵਿਮਿੰਗ ਪੂਲ ਵਗੈਰਾ ਜੋ ਵੀ ਇੱਥੇ ਦਾ। ਆਹ ਦੇਖੋ ਜੀ ਸਵਿਮਿੰਗ ਪੂਲ, ਨਾਲ ਡੱਡੂ ਉਹ ਕਰ ਰਿਹਾ ਜੀ, ਇੱਥੇ ਤੈਰ ਰਿਹਾ ਹੈਗਾ। ਬਾਕੀ ਤੁਸੀਂ ਦੇਖ ਰਹੇ ਹੋ ਨਜ਼ਾਰੇ ਕੁਦਰਤ ਦੇ ਚਾਰੇ ਪਾਸੇ ਨੂੰ। ਇਹ ਵੀ ਜੋ ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ ਸਾਡਾ ਵੀਰ, ਇਹ ਵੀ ਇੱਕ ਬਹੁਤ ਸੋਹਣਾ ਫਾਰਮ ਹਾਊਸ ਦੇ ਵਿੱਚ ਘਰ ਬਣਾਇਆ ਇਹਨਾਂ ਨੇ, ਡੈਕੋਰੇਸ਼ਨ। ਤੇ ਇਹ ਦੇਖਦੇ ਹੋ ਤੁਸੀਂ ਹੁਣ ਘਰ ਆਪਣੇ, ਜਿਸ ਤਰ੍ਹਾਂ ਕਿ ਕੈਨੇਡਾ ਦੇ ਵਿੱਚ ਵੁਡਨ ਦੇ ਸਾਰੇ ਮਟੀਰੀਅਲ ਦੇ ਘਰ ਹੁੰਦੇ ਨੇ, ਤੁਸੀਂ ਇਹੋ ਜਿਹਾ ਆਪਣਾ ਫਾਰਮ ਹਾਊਸ ਦੇ ਵਿੱਚ ਇਹ ਬਣਾ ਸਕਦੇ ਹੋ। ਬਾਕੀ ਦੇਖੋ ਦੋ ਬਾਥਰੂਮ, ਇੱਕ ਕਿਚਨ, ਬੈੱਡਰੂਮ, ਦੋ ਦੋ ਬੈੱਡਰੂਮ, ਦੋ ਬਾਥਰੂਮ। ਅੱਗੇ ਤੁਹਾਨੂੰ ਦਿਖਾਉਣੇ ਆ ਅੱਜ ਇੱਥੋਂ ਦੇ ਵਿਊ। ਬਾਹਰਲਾ ਵਿਊ ਦੇਖੋ ਜੀ, ਦੇਖੋ ਕਿੰਨਾ ਸੋਹਣਾ ਵਿਊ ਆ। ਇੱਥੇ ਜੰਗਲੀ ਜਾਨਵਰ ਫਿਰਦੇ ਨੇ ਬਾਹਰ। ਹੁਣ ਤਕਰੀਬਨ ਸ਼ਾਮ ਦੇ ਵੱਜ ਚੁੱਕੇ ਨੇਗੇ ਪੰਜ, ਪਰ ਲੱਗਦਾ ਇਸ ਤਰ੍ਹਾਂ ਗਾ ਜਿਵੇਂ ਬਹੁਤ ਹੀ ਹਨੇਰਾ ਹੋਇਆ ਹੋਵੇ, ਕਿਉਂਕਿ ਇਹ ਮਨਮੋਹਕ ਦ੍ਰਿਸ਼ ਸਿਰਫ ਵੇਖਣ ਨੂੰ ਮਿਲਦੇ ਨੇ ਪਹਾੜਾਂ ਦੇ ਵਿੱਚ ਹੀ। ਬਾਈ ਨੇ ਸਾਡੇ ਨੇ ਤੁਹਾਨੂੰ ਦਿਖਾ ਰਿਹਾ ਕੱਲੀ ਕੱਲੀ ਚੀਜ਼, ਜੋ ਵੀ ਤੁਹਾਨੂੰ ਪੂਜਾ ਰੂਮ ਵਗੈਰਾ ਜੋ ਸਿਸਟਮ ਦੇ ਵਿੱਚ ਆ ਕੇ। ਆ ਜਾਓ, ਹੁਣ ਤੁਹਾਨੂੰ ਬਾਹਰ ਲੈ ਕੇ ਚੱਲਦੇ ਹਾਂ।
ਦੇਖੋ, ਕੁਦਰਤ ਦੇ ਨਜ਼ਾਰੇ ਦਾ ਆਨੰਦ ਮਾਣੋ। ਬਹੁਤ ਵਧੀਆ ਦ੍ਰਿਸ਼ ਨੇ ਇੱਥੋਂ ਦੇ।
ਫਾਈਨਲੀ ਬਾਈ ਹੋਰਾਂ ਨੇ ਸਾਡੇ ਲਈ ਰੋਟੀ ਦਾ ਰੋਟੀ ਦਾ ਇੰਤਜ਼ਾਮ ਕੀਤਾ ਤੇ ਅਸੀਂ ਹੁਣ ਕਰਦੇ ਹਾਂ ਇੱਥੇ
ਪਿਆਜ਼ ਕੱਟ ਲਈ ਯਾਰ, ਹੈਗਾ ਡਿਨਰ।
ਡਿਨਰ ਵੀ ਕਹਿ ਦੋ ਚਾਹੇ ਲੰਚ ਕਹਿ ਦੋ ਹਨਾ, ਬਰੰਚ ਨਾ, ਬਰੰਚ ਨਹੀਂ ਹੋ ਗਿਆ ਇਹ।
ਬਰੰਚ ਕਰ।
ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਰੋਟੀ ਖਵਾਉਣ ਦਾ ਯਾਰ।
Thank you ਵੀਰੇ ਯਾਰ।
ਤੁਹਾਡਾ ਵੀ ਬਈ ਧੰਨਵਾਦ।
ਵੀਰੇ ਤੁਹਾਡਾ ਯਾਰ ਬਹੁਤ ਬਹੁਤ।
ਲਓ ਜੀ, ਫਾਈਨਲੀ ਅਸੀਂ ਲੱਗੇ ਹਾਂ ਇੱਥੇ ਟੋਚਨ ਪਾਉਣ।
ਪਾ ਦੇ ਪਾ ਦੇ ਪਾ ਦੇ। ਨਹੀਂ ਨਿਕਲਦਾ। ਟਾਈਟ ਕਰ ਮੜੇ ਬੱਪੂ ਓਏ, ਮੁਫਤ ਉਹਨੇ ਦੇਣਾ ਹੀ ਟਾਈਟ ਕਰ, ਮੌਸਮ ਦੇ ਕੋਈ ਚੱਕਰ ਨਹੀਂ। ਟਾਈਟ ਕਰ ਨਿਕਲ। ਹਾਂ, ਚੱਕ ਕਰਾ। ਬਾਹਰ ਨਹੀਂ ਸਿਰਿਆ ਕੱਢ ਹੋਊਗਾ। ਇੱਕ ਤਾਂ ਗਈ ਬਾਹਰ। ਆਰਾਮ ਨਾਲ, ਆਰਾਮ ਨਾਲ, ਉੱਥੇ ਵੀ ਆਰਾਮ ਨਾਲ। ਗਈ ਨਹੀਂ ਬਾਈ, ਨਿਕਲ ਗਈ, ਨਿਕਲ ਗਈ, ਨਿਕਲ ਗਈ। ਬਹੁਤ ਅੱਛਾ ਹੋ ਗਿਆ। ਹਾਂ, ਨਿਕਲ ਗਈ, ਗਈ। ਮੈਂ ਕਰ ਯਾਰ ਬੱਪੂ, ਨਿਕਲ ਗਈ, ਨਿਕਲ ਗਈ, ਨਿਕਲ ਗਈ। ਉਹ ਆਣ ਤੇ ਕਦੇ।
ਉਹ ਸ਼ੇਰ ਆ ਗਿਆ ਸਾਹਮਣੇ ਮੇਰੇ।
ਦੇਖੋ ਜੀ ਖੂਫੀਆ ਰਸਤੇ। ਉਹ ਹੁੰਦੇ ਬੰਦਿਆਂ ਦੀ ਟਰੈਕਿੰਗ, ਅੱਜ ਹੁੰਦੀ ਆ ਗੱਡੀਆਂ ਦੀ ਟਰੈਕਿੰਗ।
Mirzapur ਦੀਆਂ ਸੁੰਨੀਆਂ ਗਲੀਆਂ ਦੇ ਵਿੱਚ ਦੀਪ ਦਿੰਦਾ ਫਿਰਦਾ ਗੇੜੇ, ਸੁੰਨੀਆਂ ਸੁੰਨੀਆਂ ਗਲੀਆਂ ਹੈ ਵਿੱਚ ਮਿਰਜ਼ਾ ਯਾਰ ਫਿਰੇ Mirzapur ਚ।
ਇਹ ਆਈ Mirzapur, ਪੰਜਾਬ ਦਾ ਲਾਸਟ ਪਿੰਡ। ਸਹੀ ਗੱਲ ਆ, ਲਾਸਟ ਪਿੰਡ ਤਾਂ ਆਹੀ ਹੈ।
ਬੱਦੀ ਦੀ ਬੈਕ ਸਾਈਡ ਤੇ ਪੈ ਜਾਂਦਾ ਜੀ ਬਿਲਕੁਲ।
ਉਹ ਇੱਧਰ ਸਾਲਾ ਪਾਣੀ ਵੱਧਦਾ ਲੱਗਦਾ ਇੱਥੇ ਤੇਜ਼ ਹੈ ਨਾ।
ਬਾਈ ਸਾਡੀ ਮਦਦ ਕਰ ਰਹੇ ਨੇ ਜੀ, ਬਾਈਆਂ ਦਾ ਬਹੁਤ ਬਹੁਤ ਧੰਨਵਾਦ। ਟੋਚਨ ਪਾ ਕੇ ਗੱਡੀਆਂ ਕਢਾ ਰਹੇ ਨੇ।
ਬਾਈ ਕਹਿੰਦੇ ਇੱਥੇ ਰੁਕ ਜਾਓ, ਕਹਿੰਦੇ ਰਸਤਾ ਦੇਖ ਗਿਆ ਇਹ, ਕਹਿੰਦਾ ਸੀ ਅੱਗੇ ਜਾ ਕੇ।
ਪਿੰਡ ਵਾਲੇ ਬਾਈਆਂ ਦਾ, ਮਿਰਜ਼ਾਪੁਰੀਆਂ ਦਾ ਬਹੁਤ ਧੰਨਵਾਦ ਜੀ।
ਫਾਈਨਲੀ ਬਸ ਅਸੀਂ ਪਹੁੰਚ ਗਏ ਆ ਨਦੀ ਦੇ ਦੂਜੇ ਕਿਨਾਰੇ, ਨਿਕਲਦੇ ਜਾ ਰਹੇ ਆ। ਦੇਖੋ ਜੀ,
ਨਦੀ ਭਰੀ ਪਈ ਹੈ ਵੀਰੇ ਪਾਣੀ ਦੀ, ਤੇ
ਲਾਣੇ ਵਾਲੇ ਸਾਹ ਉੱਪਰਲੇ ਉੱਪਰ ਰਹਿਣਗੇ ਹੁਣ, ਨੀਚੇ ਦੇ ਨੀਚੇ
ਹੁਣ ਕੋ ਧੁਰ ਹੀ ਲਈ ਜਾ ਹੁਣ।
ਤਾਂ ਬਾਹਰ ਹੀ ਕੱਟ ਕੇ ਆਊਗਾ।
ਲੈ ਜਾ ਲੈ ਜਾ।
ਤਾਂ ਜਾੜੂਗਾ ਹੁਣ। ਛੇ ਤਿੰਨ ਨੌ ਨੌ
ਲੋ ਜੀ, ਫਾਈਨਲੀ ਅਸੀਂ
ਫਾਈਨਲੀ ਵੀ ਰੀਚ ਆ। ਇਧਰ ਨੂੰ ਬਣਾਓ ਜਾ ਕੇ।
ਨਿਕਲੀ ਆਏ ਅਸੀਂ ਬਾਹਰ, ਗੱਡੀ ਸਾਡੀ ਆ ਗਈ। ਆ ਜਾਓ ਬਈ, ਆ ਜਾਓ।
ਵਾਹ ਵਾਹ, ਕੀ ਬਾਤ ਹੈ ਯਾਰ। Finally we reach out our next station.
finally ਬਾਹਰ ਆ ਗਏ ਅਸੀਂ। ਲਓ ਜੀ, ਅਸੀਂ ਆ ਗਏ ਬਾਹਰ।
ਪਾਨਾ ਲੱਭਿਆ ਨਹੀਂ?
ਪਾਨਾ ਨਹੀਂ ਲੱਭਿਆ ਬਾਈ।
ਚਲੋ ਦੂਜੀ ਰਾਡ ਜੀ ਯਾਦ ਰੱਖਿਓ, ਉਹ ਲੈਣੀ ਆ ਤੋਂ।
ਪੰਛੀ ਚੈਂ ਚੈਂ ਕਰਦੇ ਨੇ।
ਉਹ ਤੇਰੀ ਟੋਪੀ ਵਾਲੀ ਉਹ ਭਾਰੀ ਆਉਂਦਾ
ਦੇਖੋ ਜੀ,
ਉਹ ਹਲਕੀ ਆ, ਵਾਲੀ ਵੀ ਘੁੰਮੀ ਜਾਊ, ਉਹਦੇ ਟਾਇਰ ਜੇ ਵੱਢ ਲਿਆ, ਇਹਦਾ ਟਾਇਰ ਮੁੜ।
ਸੱਤ ਵੱਜ ਕੇ ਸੱਤ ਮਿੰਟ ਹੋ ਗਏ, ਗੱਡੀਆਂ ਹਜੇ ਐਡਵੈਂਚਰ ਦੇ ਰੂਪ 'ਚ ਚੱਲ ਰਹੀਆਂ ਨੇ। ਬਾਰਿਸ਼ ਮੀਨਾ ਮੀਨਾ ਮੀਂਹ ਪੈ ਰਿਹਾ।
ਮੇਰੇ ਤਾਂ ਡੰਡੇ ਆ ਜਾਣ ਭੈਣ ਦੀ ਲਾਂਦਾ
ਸਾਵਨ ਕੇ ਝੂਲਣ ਤੁਝਕੋ ਬੁਲਾਇਆ,
ਹੁਣ ਤਾਂ ਰਸਤਾ ਸਹੀ ਹੈ ਹੁਣ ਤਾਂ ਜਮਾਂ।
ਯਾਰ।
ਲੌਟ ਕਰ ਪਰਦੇਸੀ ਚੰਡੀਗੜ੍ਹ ਵਾਪਸ ਆਇਆ।
ਡੰਡ ਤਾਰੀ ਤਾਰੀ ਨੈਟਵਰਕ ਵਾਲੇ ਡੰਡਿਆਂ ਨੂੰ ਤਰਸ ਗਿਆ ਤਾਂ ਤਿੰਨ ਘੰਟੇ ਸਾਢੇ ਤਿੰਨ ਘੰਟੇ ਹੋ ਗਏ ਭੈਣ ਚੋ।
ਹਾਂ ਬਈ, ਉਹ ਤੁਹਾਡੇ ਫੋਨ।
ਹੈ ਨਾ ਲੰਬੀ।
ਲਓ ਜੀ, ਸਾਡੀ ਦੂਜੀ ਗੱਡੀ ਦਾ ਹੋ ਗਿਆ ਪੈਂਚਰ,
ਉਹ ਟਾਇਰ ਬਹੁਤ ਲੰਬੀ ਆ, ਐ ਪਈ
ਓਏ ਆ ਰੀਲਾਂ ਹੀ ਨਾ ਪਾਈਆਂ ਅੱਜ ਨਾਲੇ ਤੈਨੂੰ ਕੀ ਕਹੀ ਨਾ ਮੈਂ।
ਪੈਂਚਰ ਹੋ ਗਿਆ ਦੂਜੀ ਗੱਡੀ ਦਾ ਸਾਡੀ ਦਾ,
ਰੱਖ ਦੇ ਥੱਲੇ। ਸਾਰੇ ਕੱਢ ਰਿਹਾ।
ਟਾਇਰ ਪੈਂਚਰ ਹੋ ਗਿਆ ਸੀ। ਸੋ ਮੇਰੇ ਯਾਰ ਫਰੈਂਡ ਲਾਉਂਦੇ ਹੋਏ ਟਾਇਰ ਪੈਂਚਰ। ਫਾਈਨਲੀ ਅਸੀਂ ਪਹੁੰਚ ਗਏ ਆਪਣੇ ਰੈਸਟ ਹਾਊਸ ਦੇ ਵਿੱਚ। ਪਹਿਲਾਂ ਅਸੀਂ ਤੇਲ ਪਵਾ ਲਈਏ।
ਰੈਸਟ ਹਾਊਸ ਚ ਤੇਲ।
ਨਹੀਂ, ਰੈਸਟ ਹਾਊਸ ਆਪਾਂ ਆਪਣਾ ਰੈਸਟ ਹਾਊਸ ਦਾ ਪੰਪ ਹੈ ਇਹ, ਤੇਲ ਪਵਾ ਰਹੇ ਹਾਂ ਬਸ। ਅਸੀਂ ਚੱਲੇ ਰੂਮ ਤੇ। ਮੋਹਾਲੀ ਪਹੁੰਚ ਗਏ ਸੀ, ਸੁੱਖੀ ਸੰਦੀ ਬਹੁਤ ਵਧੀਆ ਰਿਹਾ ਇੰਜੋਏ। ਚਲੋ ਰੂਮ 'ਚ ਪਹੁੰਚ ਕੇ ਪਹੁੰਚ ਕੇ ਤੁਹਾਨੂੰ ਉਹ ਕਰਦੇ ਹਾਂ। ਲਓ ਜੀ, ਫਾਈਨਲੀ ਅਸੀਂ ਪਹੁੰਚ ਗਏ ਹਾਂ ਰੂਮ ਦੇ ਵਿੱਚ। ਤੇ ਅੱਜ ਸਾਡਾ ਜਿਹੜਾ ਨਵਾਂ ਬਲੌਗ ਸੀ ਤੇ ਨਵੀਂ ਲੋਕੇਸ਼ਨ ਸੀ, ਇੱਦਾਂ ਮੰਨੋ ਜਿਵੇਂ ਜੰਨਤ ਹੁੰਦੀ ਆ, ਬਹੁਤ ਪੀਸਫੁਲ ਸੀ। ਨਾ ਤਾਂ ਉੱਥੇ ਰੇਂਜ ਆਉਂਦੀ ਸੀ ਤੇ ਨਾ ਕੋਈ ਉੱਥੇ ਕੋਈ ਸ਼ੋਰ ਸ਼ਰਾਬਾ ਸੀ, ਬਿਲਕੁਲ ਪ- ਪੰਛੀਆਂ ਦੀਆਂ ਆਵਾਜ਼ਾਂ ਆਉਂਦੀਆਂ ਸੀ ਉੱਥੇ, ਤੇ ਜਿੱਦਾਂ ਉੱਦਾਂ ਬਾਰਿਸ਼ ਹੋਈ ਤਾਂ ਪਾਣੀ ਦੀ ਆਵਾਜ਼ ਆਉਂਦੀ ਸੀ, ਹੋਰ ਕੋਈ ਉੱਥੇ ਆਵਾਜ਼ ਨਹੀਂ ਆਉਂਦੀ ਸੀ। ਤੇ ਉੱਥੇ ਜਿੰਨੇ ਵੀ ਨੇ ਫਾਰਮ ਹਾਊਸ ਨੇ ਉੱਥੇ ਬਹੁਤ ਜਿੱਦਾਂ ਵੱਡੇ ਵੱਡੇ ਅਫਸਰਾਂ ਨੇ ਲਿੱਤੇ ਹੋਏ ਨੇ ਫਾਰਮ। ਜਿੱਦਾਂ ਵੀ ਤੁਹਾਡਾ ਪਲਾਨ ਬਣਦਾ ਤਾਂ ਨੀਚੇ ਕਮੈਂਟ ਦੇ ਵਿੱਚ ਦੱਸ ਦਿਓ ਤੇ ਅਸੀਂ ਨੰਬਰ ਵੀ ਮੈਂਸ਼ਨ ਕਰਾਂਗੇ, ਤੁਸੀਂ ਉਸ ਨੰਬਰ ਦੇ ਉੱਤੇ ਆਪਣਾ ਜੋ ਵੀ ਆ ਜਾਣਕਾਰੀ ਲੈ ਸਕਦੇ ਹੋ। ਮੈਨੂੰ ਤਾਂ ਲੋਕੇਸ਼ਨ ਬਹੁਤ ਵਧੀਆ ਲੱਗੀ, ਜੇ ਤੁਹਾਨੂੰ ਲੱਗੀ ਤਾਂ ਬਲੌਗ ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਦੇ ਵਿੱਚ, ਜਿੰਨਾ ਜਿਹੜੇ ਫਾਰਮ ਹਾਊਸ ਲੈਣ ਦੇ ਚਾਹਵਾਨ ਨੇ। ਇਹ ਲੋਕੇਸ਼ਨ ਹੈਗੀ ਆ Mirzapur, ਜੋ ਪੰਜਾਬ ਦਾ ਲਾਸਟ ਪਿੰਡ ਹੈ, ਜੋ ਹਿਮਾਚਲ ਦੇ ਨਾਲ ਟੱਚ ਹੋ ਜਾਂਦਾ ਹੈ। ਹਿਮਾਚਲ ਦੀਆਂ ਪਹਾੜੀਆਂ, ਮਤਲਬ ਪੰਜਾਬ ਦੇ ਵਿੱਚ ਆ ਪਰ ਉੱਥੇ ਪਹਾੜੀਆਂ ਆ ਜਾਂਦੀਆਂ ਨੇ, ਜਿਹਨੂੰ ਆਪਾਂ ਕਹਿ ਦਈਏ ਨੀਅਰ ਟੂ ਨੇਚਰ। ਜਿਹੜੇ ਆਹ ਇਹ ਇੱਦਾਂ ਜਿਵੇਂ ਕੁਦਰਤ ਦੀ ਗੋਦ ਦੇ ਵਿੱਚ ਵਸਿਆ ਹੋਇਆ ਪਿੰਡ ਆ ਇਹ, ਮੈਂ ਕਹਿੰਦਾ ਬਹੁਤ ਸੋਹਣਾ ਜੰਨਤ ਹੈ। ਇੱਕ ਵਾਰ ਤੁਸੀਂ ਵੀ ਵਿਜ਼ਿਟ ਕਰਿਓ, Mirzapur ਹੈ। ਚਲੋ ਜੀ, ਬਾਕੀ ਮਿਲਦੇ ਹਾਂ ਨਵੀਂ ਲੋਕੇਸ਼ਨ ਲੈ ਕੇ ਨਵੇਂ ਬਲੌਗ ਦੇ ਨਾਲ। ਧੰਨਵਾਦ।